ਜੈਪੁਰ ਦੇ ਵਿੱਚ ਜੱਜ ਦੀ ਭਰਤੀ ਲਈ ਪ੍ਰੀਖਿਆ ਦੇਣ ਗਈ ਸਿੱਖ ਵਿਦਿਆਰਥਣ ਗੁਰਪ੍ਰੀਤ ਕੌਰ ਨੂੰ ਸਿਰਫ ਇਸ ਲਈ ਪ੍ਰੀਖਿਆ ਹਾਲ ਦੇ ਵਿੱਚ ਨਹੀਂ ਬੈਠਣ ਦਿੱਤਾ ਕਿਉਂਕਿ ਉਹ ਸਿੱਖ ਕਕਾਰ ਉਸਨੇ ਪਹਿਨੇ ਹੋਏ ਸੀ। ਇਸ ਦੇ ਲਈ 5 ਕਕਾਰ ਜਿਹੜੇ ਉਸਨੇ ਪਾਏ ਸੀ। ਤਾਂ ਗੁਰਪ੍ਰੀਤ ਕੌਰ ਨੇ ਕੈਮਰੇ ਦੇ ਸਾਹਮਣੇ ਖੁਦ ਆ ਕੇ ਦੱਸਿਆ ਕਿ ਪ੍ਰੀਖਿਆ ਕੇਂਦਰ ਦੇ ਪ੍ਰਬੰਧਾਂ 'ਚ ਉਸ ਨੂੰ ਰੋਕਿਆ। ਜੇਕਰ ਉਹ ਕਕਾਰ ਲਾਹ ਦਿੰਦੀ ਤਾਂ ਪ੍ਰੀਖਿਆ ਦੇਣ ਦੀ ਇਜਾਜ਼ਤ ਉਸ ਨੂੰ ਮਿਲ ਸਕਦੀ ਸੀ, ਪਰ ਉਸ ਨੇ ਇਨਕਾਰ ਕਰ ਦਿੱਤਾ। ਉਸ ਨੇ ਕਿਹਾ ਕਿ ਮੈਂ ਆਪਣੀ ਧਾਰਮਿਕ ਪਛਾਣ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਛੱਡ ਸਕਦੀ। ਤਾਂ ਇਸ ਮਾਮਲੇ ਦੀ ਚਰਚਾ ਸੂਬੇ ਤੋਂ ਬਾਹਰ ਤੱਕ ਹੋਈ ਹੈ ਤੇ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਕਿ ਗੁਰਪ੍ਰੀਤ ਕੌਰ ਦੀ ਹੌਸਲਾ ਅਫਜ਼ਾਈ ਜਿਹੜੀ ਕੀਤੀ ਗਈ ਹੈ। ਤਾਂ ਇਸ ਮੌਕੇ ਤੇ ਉਸ ਵੱਲੋਂ ਕੀ ਕੁਝ ਕਿਹਾ ਗਿਆ?
ਲਾਸਟ ਕੁਝ ਟਾਈਮ ਤੋਂ ਸਭ ਨੂੰ ਪਤਾ ਹੈ ਕਿ ਮੈਂ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਦੇਣ ਲਈ ਗਈ ਸੀਗੀ ਜੈਪੁਰ, ਐਂਡ ਉੱਥੇ ਜਿਵੇਂ ਵੀ ਮੈਨੂੰ ਕਕਾਰਾਂ ਤੋਂ ਐਂਟਰੀ ਕਰਨ ਵੇਲੇ ਰੋਕਿਆ ਗਿਆ ਕਿ ਬਿਨਾਂ ਕਕਾਰ ਤੋਂ, ਕਿਰਪਾਨ ਤੋਂ ਤੁਸੀਂ ਅੰਦਰ ਜਾ ਸਕਦੇ ਹੋ। ਉਹਦੇ ਬਾਅਦ ਜਿਵੇਂ ਵੀ ਹੋਇਆ, ਚਲੋ ਮੈਂ ਕਕਾਰਾਂ ਤੋਂ ਬਿਨਾਂ ਨਹੀਂ ਜਾਣਾ ਸੀਗਾ, ਉਹਦੀ ਕੋਈ ਗਾਈਡਲਾਈਨਸ ਹੁੰਦੀ ਹੈ, ਮੈਂ ਫੋਲੋ ਕਰਕੇ ਜਿਵੇਂ ਵੀ ਉਹਨਾਂ ਦੇ ਨਾਲ ਕਕਾਰਾਂ ਦੇ ਨਾਲ ਅੰਦਰ ਜਾਂਦੀ, ਬਟ ਮੈਨੂੰ ਕਿਹਾ ਗਿਆ ਕਿ ਕਕਾਰਾਂ ਤੋਂ ਬਿਨਾਂ ਜਾਣਾ ਪਏਗਾ, ਤਾਂ ਮੈਂ ਨਹੀਂ ਗਈ ਪੇਪਰ ਦੇਣ। ਐਂਡ ਹੁਣ ਜੋ ਵੀ ਹੈ, ਹੁਣ ਇਹ ਮੁੱਦਾ ਉੱਠਿਆ ਹੈ, ਬਸ ਮੇਰੀ ਕੋਸ਼ਿਸ਼ ਹੁਣ ਵੀ ਅੱਗੇ ਵੀ ਇਹੀ ਹੈ ਕਿ ਮੈਂ ਇਸ ਚੀਜ਼ ਤੇ ਜੋ ਕਰਨਾ ਆ ਤਾਂ ਕਿ ਇਹਨੂੰ ਲੀਗਲੀ ਜਾਂ ਅਫੀਸ਼ੀਅਲੀ ਉਸ ਚੀਜ਼ ਨੂੰ ਗਾਈਡਲਾਈਨਸ, ਤਾਂ ਕਿ ਬੱਚਿਆਂ ਨੂੰ ਇਸ ਕਕਾਰਾਂ ਦੇ ਕਰਕੇ ਪੇਪਰ ਦੇਣ 'ਚ ਕੋਈ ਦਿੱਕਤ ਨਾ ਆਵੇ, ਸਫਰ ਨਾ ਕਰਨਾ ਪਵੇ, ਉਹਨਾਂ ਦੀ ਐਂਟਰੀਜ਼ ਕਕਾਰਾਂ ਦੇ ਨਾਲ ਹੋ ਸਕਣ।
ਗੁਰਪ੍ਰੀਤ ਭੈਣ, ਪਹਿਲਾਂ ਗਾਈਡਲਾਈਨਸ ਤੁਹਾਨੂੰ ਦੱਸੀਆਂ ਨਹੀਂ ਗਈਆਂ ਸੀ, ਜੋ ਪੜ੍ਹਾਇਆ ਗਿਆ ਹੋਵੇ ਤੁਹਾਨੂੰ ਪਹਿਲਾਂ ਕੁਛ?
ਜੋ ਇੰਸਟਰਕਸ਼ਨਸ ਆਉਂਦੀਆਂ ਉਹਨਾਂ ਦੇ ਵਿੱਚ ਜਿਵੇਂ ਲਿਖਿਆ ਹੁੰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਕੱਪੜੇ ਪਹਿਨਣੇ ਹੈ, ਜੁਐਲਰੀ ਕੈਰੀ ਨਹੀਂ ਕਰਨੀ, ਸ਼ੂਜ਼ ਕੈਰੀ ਨਹੀਂ ਕਰਨਾ, ਤੁਹਾਡੇ ਟਰਾਂਸਪੇਰੈਂਟ ਪੈਨ ਹੋਣਗੇ, ਕੋਈ ਡਿਜੀਟਲ ਵਾਚ ਕੁਝ ਨਹੀਂ ਹੋਏਗਾ। ਸੋ ਉਹ ਸਭ ਗਾਈਡਲਾਈਨਸ ਸੀਗੀਆਂ, ਬਟ ਐਜ਼ ਅ ਸਿੱਖ ਜਦ ਮੈਂ ਅਪੀਅਰ ਹੋ ਰਹੀ ਹਾਂ, ਮੈਂ ਮੰਨ ਕੇ ਚੱਲਦੀ ਹਾਂ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਸਿੱਖ ਦੇ ਕਕਾਰ ਉਹਦੇ ਨਾਲ ਹੀ ਰਹਿੰਦੇ ਨੇ ਤੇ ਉਹ ਉਹਦੇ ਨਾਲ ਹੀ ਅੰਦਰ ਜਾਏਗਾ। ਉਸ ਰਿਗਾਰਡਿੰਗ ਕੋਈ ਅਗਰ ਇੰਸਟਰਕਸ਼ਨਸ ਦੇ ਵਿੱਚ ਕਿਰਪਾਨ ਲਿਖਿਆ ਹੁੰਦਾ ਤਾਂ ਸ਼ਾਇਦ ਮੈਂ ਕੁਛ ਸੋਚਦੀ ਕਿ ਮੇਰੇ ਲਈ ਇਹ ਇੰਸਟਰਕਸ਼ਨ ਸੀਗੀ ਤੇ ਮੈਂ ਸ਼ਾਇਦ ਉਸ ਬੇਸਿਸ ਤੇ ਮੈਨੂੰ ਰੋਕਿਆ ਜਾ ਰਿਹਾ ਹੈ, ਬਟ ਮੇਰਾ ਫੰਡਾਮੈਂਟਲ ਰਾਈਟ ਹੈ, ਮੈਂ ਕਕਾਰਾਂ ਦੇ ਨਾਲ ਅੰਦਰ ਜਾ ਸਕਦੀ ਹਾਂ। ਬਟ ਉਸ ਇੰਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਸ਼ਾਰਪ ਆਬਜੈਕਟ ਨਹੀਂ ਜਾਣਾ, ਇਸ ਬੇਸਿਸ ਤੇ ਮੈਨੂੰ ਕਿਹਾ ਗਿਆ ਕਿ ਤੁਹਾਡੇ ਕਕਾਰ, ਤੁਹਾਡੀ ਕਿਰਪਾਨ ਅੰਦਰ ਨਹੀਂ ਜਾਏਗੀ।
ਕਿੰਨੇ ਸਾਲ ਦੇ ਜਿਹੜੀ ਪੜ੍ਹਾਈ ਸੀ ਜਿਹੜੀ?
ਕਿੰਨੇ ਸਾਲ ਦੀ ਮਿਹਨਤ ਤੋਂ ਬਾਅਦ ਇਹ ਤੁਸੀਂ ਪੇਪਰ ਦਿੱਤਾ?
ਸੋ ਹਰ ਇੱਕ ਦੇ ਲਈ ਐਲੀਜੀਬਲ ਹੋਣ ਦੇ ਲਈ ਸਭ ਤੋਂ ਪਹਿਲੇ ਤਾਂ ਲਾਅ ਡਿਗਰੀ ਜਿਹੜੀ ਹੈ ਉਹ ਚਾਹੀਦੀ ਹੈ, ਚਾਹੇ ਉਹ LLB ਹੋਏ, BLLB, 5 year ਜੋ ਵੀ LLB course ਹੁੰਦਾ ਆ ਉਹ ਚਾਹੀਦਾ ਹੈ। ਉਸ ਤੋਂ ਬਾਅਦ ਹਰ ਬੱਚੇ ਦੀ ਆਪਣੀ ਮਿਹਨਤ, ਆਪਣਾ ਟਾਈਮ ਪੀਰੀਅਡ, ਐਫਰਟ ਹੁੰਦਾ ਹੈ। ਕੋਈ 1 ਸਾਲ ਦੀ ਮਿਹਨਤ ਕਰਦਾ ਹੈ, ਕੋਈ 6, ਕੋਈ 1.5 2 ਸਾਲ ਦੀ ਮਿਹਨਤ ਹੁੰਦੀ ਹੈ। ਸੋ ਮੇਰੀ ਵੀ 1.5 2 ਸਾਲ ਤੋਂ ਮੈਂ।